preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਂਦੇ ਹਾਂ ਆਲੂ ਵਾਲੇ ਲੱਛੇਦਾਰ ਪਰੌਂਠਾ ਆਪਣੇ ਘਰ, ਬਹੁਤ ਆਸਾਨ ਹੈ, ਛੋਟੀ ਛੋਟੀਆਂ। ਦੇਖੋ, ਚਲੋ ਬਣਾਈਏ। ਅੱਜ ਆਪਾਂ ਜੋ ਬਣਾ ਰਹੇ ਹਾਂ ਨਾ, ਉਹਦੇ ਵਾਸਤੇ ਪਿਆਜ਼, ਇਹਨੂੰ ਬਰੀਕ ਬਰੀਕ ਕੱਟ ਲਓ ਚਾਹੇ ਗ੍ਰਾਈਂਡ ਕਰ ਲਓ, ਇਹ ਤੁਹਾਡੀ ਆਪਣੀ ਮਰਜ਼ੀ। ਮੈਂ ਬਰੀਕ ਬਰੀਕ ਕੱਟਿਆ। ਹਰੀ ਮਿਰਚ, ਧਨੀਆ, ਅਦਰਕ, ਇਸ 'ਚ ਲਸਣ ਨਹੀਂ ਪਾਣਾ, ਨਮਕ, ਅਜਵੈਨ, ਇਹ ਸਾਰੀਆਂ ਚੀਜ਼ਾਂ ਬਣਾਉਣੀਆਂ। ਤੇ ਮੈਂ ਨਾ ਉਬਲੇ ਆਲੂ ਵੀ ਨਾਲ ਚਾਹੀਦੇ। ਥੋੜੇ ਜਿਹੇ ਆਲੂ ਉਬਾਲ ਲਏ, ਇਹ ਉਬਾਲ ਕੇ ਇਹਦਾ ਛਿਲਕਾ ਉਤਾਰ ਕੇ ਇਹਦੇ ਵਿੱਚ ਆਪਾਂ ਪਿਆਜ਼ ਪਾਇਆ ਜੋ ਜੋ ਹੈ। ਇਹਦੇ ਨਾਲ ਆਪਾਂ ਥੋੜਾ ਜਿਹਾ ਅਦਰਕ ਪਾਣਾ, ਹਰਾ ਧਨੀਆ ਤੇ ਹਰੀ ਮਿਰਚ, ਅੱਧਾ ਚਮਚ ਨਮਕ ਪਾਇਆ। ਜੇ ਤੁਸੀਂ ਨਮਕ ਜ਼ਿਆਦਾ ਖਾਂਦੇ ਹੋ ਤੇ ਫਿਰ ਜ਼ਿਆਦਾ ਪਾ ਸਕਦੇ ਹੋ, ਨਹੀਂ ਤਾਂ ਅੱਧਾ ਚਮਚ। ਚਮਚ ਆਪਾਂ ਇਸ 'ਚ ਅਜਵੈਨ ਪਾਈ, ਅੱਧਾ ਚਮਚ ਆਪਾਂ ਇਸ 'ਚ ਹਰਬਸ ਪਾਏ, ਚਮਚ ਦਾ ਚੌਥਾ ਹਿੱਸਾ ਆਪਾਂ ਚਿੱਲੀ ਫਲੇਕਸ ਪਾਣੇ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ, ਗ੍ਰੀਨ ਚਿੱਲੀ ਪਾਈ ਨਾ, ਇਸ 'ਚ ਥੋੜਾ ਹੀ ਪੈਣਗੇ ਰੈੱਡ ਚਿੱਲੀ। ਚਿੱਲੀ ਫਲੇਕਸ ਹੈ ਜਿਹੜੀ ਉਹ। ਜੇ ਤੁਹਾਡੇ ਕੋਲ ਚਿੱਲੀ ਫਲੇਕਸ ਨਹੀਂ ਹੈ, ਬਹੁਤ ਆਸਾਨ ਹੈ ਬਣਾਉਣਾ। ਲਾਲ ਮਿਰਚ, ਬਹੁਤ ਲਾਲ ਮਿਰਚ ਨੂੰ ਨਾ ਸਾਰਿਆਂ ਦੇ ਬੀਜ ਕੱਢ ਦਿਓ, ਉਹਨੂੰ ਫਿਰ ਬਰੀਕ ਬਰੀਕ ਉੱਦਾਂ ਵੀ ਬਣਾ ਸਕਦੇ, ਫਿਰ ਉਹ ਹੱਥ ਨਾਲ ਕਰੰਚ ਕਰ ਦਿਓ ਸੁੱਕੀ ਲਾਲ ਮਿਰਚਾਂ ਨੂੰ, ਬਸ ਉਹ ਕੌੜੀ ਨਹੀਂ ਬਣਗੀ। ਤੇ ਜੇ ਮਿਰਚ ਬੀਜ ਰੱਖਣੇ ਆ ਤਾਂ ਵੀ ਸੁੱਕੀ ਮਿਰਚ ਨੂੰ ਹੱਥ ਨਾਲ ਕੱਟ ਲਓ ਤੇ ਤੁਹਾਡੇ ਚਿੱਲੀ ਫਲੇਕਸ ਟਾਈਪ ਬਣ ਜਾਣਗੇ। ਨਹੀਂ ਤਾਂ ਪੀਜ਼ਾ ਨਾਲ ਮਿਲਦੇ ਹਨ, ਛੋਟੇ ਛੋਟੇ ਪੈਕੇਟ ਜੇ ਮਿਲਦੇ ਆ, ਔਰਗੈਨੋ ਤੋਂ ਵੀ ਮਿਲਦੇ ਆ ਪੀਜ਼ਾ 'ਚ, ਤੇ ਇਹ ਚਿੱਲੀ ਫਲੇਕਸ ਮਿਲਦਾ, ਉਹ ਵੀ ਤੁਸੀਂ ਰੱਖ ਸੰਭਾਲ ਸਕਦੇ ਹੋ ਤੇ ਉਹ ਇਸ ਟਾਈਮ ਯੂਜ਼ ਕਰ ਸਕਦੇ ਹੋ। ਇਹਨਾਂ ਸਾਰਿਆਂ ਨੂੰ ਆਪਾਂ ਮਿਲਾ ਲੈਣਾ, ਹੱਥ ਨਾਲ ਮਿਲਾ ਲਓ ਚਾਹੇ ਮੈਸ਼ਰ ਨਾਲ ਆਲੂ ਨੂੰ ਮੈਸ਼ ਕਰ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਕੁਕਿੰਗ ਵਿੱਚ ਬਹੁਤ ਚੀਜ਼ਾਂ ਤੁਹਾਡੇ ਆਪਣੀ ਮਰਜ਼ੀ ਦੀਆਂ ਵੀ ਬਣਾ ਸਕਦੇ, ਐਸੀ ਕੋਈ ਗੱਲ ਨਹੀਂ। ਪਰ ਇਹ ਹੈ ਕਿ ਇਹਨੂੰ ਆਲੂ ਨੂੰ ਅੱਛੀ ਤਰ੍ਹਾਂ ਇਹ ਦੋ ਉਂਗਲਾਂ ਜਿਵੇਂ ਨਾ ਆਪਣਾ ਇਹ ਲਿੱਤੀਆਂ, ਦੇਖੋ ਜਿਵੇਂ ਇਹ ਇੱਦਾਂ ਕੀਤਾ, ਇਹ ਆਲੂ ਹੈ, ਇਹਨੂੰ ਇਸ ਤਰ੍ਹਾਂ ਹੱਥ ਦੇ ਵਿੱਚ ਇੱਦਾਂ ਮੈਸ਼ ਕਰ ਦੇਣਾ। ਇਹ ਅੱਗੇ ਹੋ ਕੇ ਦਿਖਾ ਦੇ ਕੈਮਰਾਮੈਨ, ਆਹ ਦੇਖੋ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਨਾਲ ਬੜੇ ਆਰਾਮ ਨਾਲ ਸਾਰੇ ਆਲੂ ਮੈਸ਼ ਕਰ ਸਕਦੇ ਹੋ ਤੁਸੀਂ, ਕਿਉਂਕਿ ਇਹ ਸਾਰਾ ਮਟੀਰੀਅਲ ਮਿਕਸ ਹੋਣਾ ਚਾਹੀਦਾ। ਇਹ ਨਹੀਂ ਕਿ ਕਿਤੇ ਨਮਕ ਜ਼ਿਆਦਾ ਰਹਿ ਜਾਏ, ਕਿਤੇ ਮਿਰਚ ਜ਼ਿਆਦਾ ਰਹਿ ਜਾਏ। ਸਾਰਿਆਂ ਨੂੰ ਮਿਕਸ ਕਰੋਗੇ ਤਾਂ ਹੀ ਸਾਰਾ ਕੁਝ ਆਪਣਾ ਸਾਰਿਆਂ ਨੂੰ ਲੱਗੇਗੇ ਆਲੂਆਂ ਨੂੰ। ਥੋੜਾ ਜਿਹਾ ਆਪਾਂ ਆਟਾ ਲਿੱਤਾ, ਨਿੰਬੂ ਦੇ ਸਾਈਜ਼ ਤੋਂ ਥੋੜਾ ਜਿਹਾ ਵੱਡਾ ਕਰ ਲਓ ਚਾਹੇ ਨਿੰਬੂ ਜਿੰਨਾ ਕਰ ਲਓ। ਇਹ ਦੇਖੋ, ਬੜੇ ਆਸਾਨ ਨਾਲ ਦੁਬਾਰਾ ਬਣਾ ਦਿੰਦੀ ਹਾਂ। ਇਹਨੂੰ ਇਸ ਤਰ੍ਹਾਂ ਕਰੋਗੇ, ਇਹਨੂੰ ਆਪਾਂ ਰੋਲ ਕਰ ਦੇਣਾ ਇਸ ਤਰ੍ਹਾਂ, ਇਹ ਆਪਣੇ ਪੇੜਾ ਬਣ ਗਏ। ਇਹ ਜਦੋਂ ਬਣ ਜੇ ਆਪਾਂ ਇਹਨੂੰ ਸੁੱਕੇ ਆਟੇ ਵਿੱਚ ਰੱਖ ਦੇਣਾ। ਇਹਦੇ ਨਾਲ ਦੇ ਇੰਨਾ ਕੀ ਆਪਾਂ ਇੱਕ ਹੋਰ ਬਣਾਉਣਾ, ਸਾਈਜ਼ ਉਹਦੇ ਜਿੰਨਾ ਹੀ ਰੱਖੋ।
ਠੀਕ ਹੈ। ਹੁਣ ਇੱਕ ਪੇੜਾ ਜਿਹੜਾ ਸੀ, ਉਹਨੂੰ ਆਪਾਂ ਸੁੱਕੇ ਆਟੇ 'ਚ ਘੁਮਾ ਕੇ ਇਹ ਰੋਟੀ ਇਹਨੂੰ ਇਸ ਤਰ੍ਹਾਂ ਕਰਕੇ ਇੱਕ ਪਾਸੋਂ ਫੜ ਕੇ ਦੋਨੋਂ ਪਾਸੇ ਕਰ ਲੈਣੇ। ਇਹਨੂੰ ਆਪਾਂ ਦੋਨੋਂ ਹੱਥਾਂ ਨਾਲ, ਬਹੁਤ ਜ਼ੋਰ ਦੀ ਨਹੀਂ, ਨੋਰਮਲ ਆਪਾਂ ਇਹਨੂੰ ਵੇਲ ਲੈਣਾ। ਜਿੱਦਾਂ ਆਮ ਰੋਟੀ ਬਣਾਉਂਦੇ ਆ ਨਾ, ਉਸ ਤਰ੍ਹਾਂ ਰੋਟੀ ਨੂੰ ਆਪਾਂ ਵੇਲ ਲੈਣਾ। ਇਹ ਬਹੁਤ ਮੋਟੀ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਬਹੁਤ ਪਤਲੀ ਹੋਣੀ ਚਾਹੀਦੀ। ਦੂਸਰੀ ਵੀ ਆਪਾਂ ਰੋਟੀ ਵੇਲ ਕੇ ਇੰਨੇ ਸਾਈਜ਼ ਦੀ ਕਰ ਲਈ। ਪਹਿਲਾਂ ਆਪਾਂ ਇੱਕ ਰੋਟੀ ਵੇਲੀ ਸੀ, ਇਹ ਆਪਾਂ ਦੂਜੀ ਵੇਲੀ। ਇਹ ਬਹੁਤ ਆਸਾਨੀ ਨਾਲ ਆਪਾਂ ਬਣਾ ਰਹੇ ਹਾਂ। ਇਸ ਦੇ ਉੱਤੇ ਥੋੜਾ ਜਿਹਾ ਆਪਾਂ ਘਿਓ ਲਗਾ ਦੇਣਾ ਇੱਕ ਸਾਈਡ ਤੇ ਨਾ, ਇਦਾਂ ਅੰਦਰ ਘਿਓ ਲਗਾ ਕੇ ਫਿਰ ਆਪਾਂ ਆਲੂ ਦਾ ਜਿਹੜਾ ਮਟੀਰੀਅਲ ਬਣਾਇਆ ਨਾ, ਹਨਾ, ਉਹ ਆਪਾਂ ਇੱਕ ਚਮਚ ਲੈ ਲਿਆ। ਇਹਨੂੰ ਆਪਾਂ ਅੱਛੀ ਤਰ੍ਹਾਂ ਦੋਨੋਂ ਹੱਥਾਂ ਨਾਲ ਫੈਲਾ ਦੇਣਾ। ਜੇ ਤੁਹਾਨੂੰ ਇਹ ਲੱਗੇ ਘੱਟ ਹੈ ਤੇ ਤੁਸੀਂ ਹੋਰ ਲੈ ਲੈਣਾ, ਪਰ ਇਹ ਹੈ ਕਿ ਇਹਨੂੰ ਸਾਰੀ ਰੋਟੀ ਤੇ ਅੱਛੀ ਤਰ੍ਹਾਂ ਲਗਾਉਣਾ ਹੈ। ਇਹ ਨਹੀਂ ਕਿ ਇੱਕ ਥੋੜਾ ਥੋੜਾ ਲਗਾਉਣਾ ਹੈ। ਖੁੱਲੇ ਦਿਲ ਨਾਲ ਲਗਾਓ, ਕਿਤੇ ਨਹੀਂ ਆਲੂ ਦਾ ਕੁਝ ਮਿਸ਼ਰਣ ਨੁਕਸਾਨ ਨਹੀਂ ਕਰਦਾ। ਆਪਾਂ ਇਹਨੂੰ ਸਾਰੇ ਤੇ, ਇਹ ਕੋਨਿਆਂ ਤੇ ਵੀ ਲੱਗਣਾ ਚਾਹੀਦਾ ਹੈ। ਜਿਹੜੇ ਕੋਨੇ ਹੁੰਦੇ ਨੇ ਇਹਨਾਂ ਦੇ, ਉਹਨਾਂ ਤੇ ਵੀ ਜ਼ਰੂਰ ਲਗਾਓ, ਕਿਉਂਕਿ ਜਦੋਂ ਆਪਾਂ ਅੱਗੇ ਜੋ ਬਣਾਉਣਾ ਹੈ ਨਾ, ਉੱਥੇ ਸਾਨੂੰ ਕੋਨਿਆਂ ਤੇ ਵੀ ਆਲੂ ਚਾਹੀਦਾ। ਇਹ ਆਪਾਂ ਸਾਰੇ ਤੇ ਆਪਾਂ ਆਲੂ ਲਾਤਾ। ਜਿਹੜੀ ਪਹਿਲਾਂ ਰੋਟੀ ਬਣਾਈ ਸੀ ਨਾ, ਉਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਇੱਕ ਹੱਥ ਨਾਲ, ਫਿਰ ਦੂਜੇ ਤੇ ਐਦਾਂ, ਪਰ ਇਹ ਕਰਨਾ ਨੇੜੇ ਨੇੜੇ ਐਦਾਂ, ਇਹ ਨਹੀਂ ਕਿ ਇੰਨਾ ਉੱਚੇ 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 ਕਰਨਾ, ਨੇੜੇ ਨੇੜੇ ਕਰਕੇ ਇਹਨੂੰ ਫਿਰ ਆਪਾਂ ਇਹਦੇ ਉੱਤੇ ਰੱਖਣਾ। ਆ ਦੇਖੋ, ਇਹ ਐਦਾਂ ਇਹਦੇ ਉੱਤੇ ਇੱਕ ਕੋਨੇ ਤੋਂ ਸ਼ੁਰੂ ਕੀਤਾ, ਇਹਨੂੰ ਇੱਥੇ ਰੱਖਿਆ। ਹੁਣ ਇਹ ਜਿੱਥੇ ਨਹੀਂ ਪਹੁੰਚਦਾ, ਉੱਪਰ ਤੋਂ ਇਹਨੂੰ ਚੱਕਣਾ, ਇਹਨੂੰ ਉਹਦੇ ਬਰਾਬਰ ਕਰ ਦੇਣਾ। ਇਹ ਦੇਖੋ, ਇਹਨੂੰ ਆਪਾਂ ਬਰਾਬਰ ਕਰ ਦੇਣਾ। ਦੂਜੀ ਰੋਟੀ ਦੇ ਨਾਲ ਜਿਹੜਾ ਆਲੂ ਦਾ ਮਿਸ਼ਰਣ ਨੂੰ ਕਵਰ ਕਰ ਦੇਣਾ, ਉਹ ਦਿਖਣਾ ਨਹੀਂ ਚਾਹੀਦਾ। ਜਿਹੜਾ ਬਹੁਤ ਬਾਹਰ ਨਿਕਲ ਰਿਹਾ, ਉਹਨੂੰ ਆਪਾਂ ਕੱਟ ਦੇਣਾ। ਇਹ ਜਦੋਂ ਹੋ ਜੇ, ਇਹਦੇ ਉੱਤੇ ਫੇਰ ਆਪਾਂ ਇਹਨੂੰ ਇਹਦੇ ਉੱਤੇ ਸੁੱਕਾ ਆਟਾ ਥੋੜਾ ਸਪ੍ਰਿੰਕਲ ਕਰ ਦੇਣਾ। ਇਸ ਤਰ੍ਹਾਂ ਕਰਤਾ, ਇਹਨੂੰ ਉਲਟਾਤਾ, ਫਿਰ ਇਹਦੇ ਦੂਜੇ ਪਾਸੇ ਵੀ ਕਰਤਾ। ਕਰਕੇ ਇਹਨੂੰ ਥੋੜਾ ਆਪਾਂ ਵੇਲ ਲੈਣਾ।
ਜੇ ਤਾਂ ਤੁਸੀਂ ਆਲੂ ਵਾਲੀ ਸਿੰਪਲ ਪਰੌਂਠੀ ਖਾਣੀ ਹੈ, ਫਿਰ ਤਾਂ ਇਹ ਆਲੂ ਵਾਲੀ ਪਰੌਂਠੀ ਬਣ ਗਈ, ਬਸ ਇੱਦਾਂ ਚੱਕਿਆ ਤੇ ਤਵੇ ਤੇ ਪਾ ਲਈ। ਪਰ ਆਪਾਂ ਇਹਦੇ ਵਿੱਚ ਆਪਾਂ ਟਵਿਸਟ ਹੈ, ਇਹਦੇ ਵਿੱਚ ਅੱਗੇ ਵੀ ਆਪਾਂ ਕੁਝ ਕਰਦੇ ਹਾਂ, ਉਹ ਕੀ ਉਹ ਦੇਖਦੇ ਹਾਂ। ਪੀਜ਼ਾ ਕਟਰ ਨਾਲ ਆਪਾਂ ਚਾਹੇ ਚਾਕੂ ਨਾਲ ਵੀ ਕਰ ਸਕਦੇ ਹੋ, ਪਰ ਚਾਕੂ ਤਿੱਖਾ ਹੋਣਾ ਚਾਹੀਦਾ। ਇਹ ਮੈਂ ਮੈਂ ਪੀਜ਼ਾ ਕਟਰ ਨਾਲ ਕਰ ਰਹੀ ਹਾਂ। ਇਹ ਦੇਖੋ, ਇਹਦੀਆਂ ਦੋ ਉਂਗਲਾਂ ਛੱਡ ਕੇ ਇੰਨੀ ਸਪੇਸ ਦੋ, ਦੋ ਉਂਗਲਾਂ ਛੱਡ ਕੇ ਇਹਨੂੰ ਆਪਾਂ ਕੱਟ ਲੈਣਾ। ਫਿਰ ਦੋ ਉਂਗਲਾਂ ਰੱਖੀਆਂ, ਇੰਨੀ ਆਈਡੀਆ ਹੋ ਜਾਂਦਾ ਜਦੋਂ ਤੁਸੀਂ ਕੁਕਿੰਗ ਕਰਨ ਲੱਗ ਜਾਓ ਕਿ ਇਹ ਦੋ ਉਂਗਲਾਂ ਦੇ ਸਪੇਸ ਹੈ। ਜੇ ਤੁਹਾਨੂੰ ਆਈਡੀਆ ਨਹੀਂ ਹੁੰਦਾ ਤੇ ਤੁਸੀਂ ਉਂਗਲਾਂ ਰੱਖ ਕੇ ਕਰ ਲਓ। ਇਸ ਤਰ੍ਹਾਂ ਇਹਨਾਂ ਨੂੰ ਸਾਰੀ ਨੂੰ ਕੱਟਣਾ ਹੈ। ਇਹ ਸਾਰੀ ਨੂੰ ਆਪਾਂ ਇੱਦਾਂ ਕੱਟ ਲਿਆ। ਫਿਰ ਇੱਕ ਪਲੇਟ ਦੇ ਵਿੱਚ ਆਪਾਂ ਇਹਨੂੰ ਚੱਕ ਲੈਣਾ, ਇੱਥੇ ਰੱਖੀ ਜਾਣਾ। ਇਹਨੂੰ ਆਪਾਂ ਥੋੜਾ ਤੋੜ ਕੇ ਆਰਾਮ ਨਾਲ ਇਹਨੂੰ ਇਹਦੇ 'ਚ ਕੱਟ ਦੇਣਾ, ਦੂਸਰੇ ਭਾਂਡੇ 'ਚ। ਇਹਨੂੰ ਆਪਾਂ ਫੇਰ ਵੇਲ ਲਿਆ, ਚਾਹੇ ਹੱਥ ਨਾਲ ਵੀ ਤੁਸੀਂ ਇਹਨੂੰ ਲੰਬਾ ਕਰ ਸਕਦੇ ਹੋ। ਇਹਨੂੰ ਇਸ ਤਰ੍ਹਾਂ ਇਹਨੂੰ ਆਪਾਂ ਰੋਲ ਕਰ ਦੇਣਾ। ਇਹ ਦੇਖੋ, ਰੋਲ ਹੋ ਗਿਆ, ਇਹਦੇ ਉੱਤੇ ਦਬਾ ਦੇਣਾ। ਫਿਰ ਆਪਾਂ ਇਹਨੂੰ ਸੁੱਕੇ ਆਟੇ 'ਚ ਜਾਣਾ, ਇਹਨੂੰ ਸੁੱਕੇ ਆਟੇ 'ਚ ਇੱਦਾਂ ਘੁਮਾ ਕੇ ਹੱਥ ਨਾਲ ਦਬਾ ਕੇ ਉੱਪਰ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਵੇਲ ਲੈਣਾ। ਜਿੰਨਾ ਸਾਈਜ਼ ਤੁਸੀਂ ਆਪਣੀ ਰੋਟੀ ਦਾ ਰੱਖਣਾ ਚਾਹੁੰਦੇ ਹੋ, ਵੱਡਾ ਜਾਂ ਛੋਟਾ, ਤੁਹਾਡੇ ਤੇ ਡਿਪੈਂਡ ਹੈ। ਵੀ ਕਈ ਛੋਟੀਆਂ ਪਸੰਦ ਕਰਦੇ ਆ, ਕਈ ਬਹੁਤ ਵੱਡੀਆਂ ਪਸੰਦ ਕਰਦੇ ਆ ਖਾਣੀਆਂ, ਉਸੇ ਹਿਸਾਬ ਨਾਲ ਬਣਾਓ। ਮੈਂ ਥੋੜੀ ਛੋਟੀ ਖਾਂਦੀ ਹਾਂ, ਬਣਾਉਂਦੀ ਵੀ ਛੋਟੀਆਂ ਛੋਟੀਆਂ ਤੇ ਖਾਂਦੀ ਵੀ ਛੋਟੀਆਂ ਛੋਟੀਆਂ। ਇਹ ਦੇਖੋ, ਇਹਨੂੰ ਤੁਸੀਂ ਹਲਕੇ ਹੱਥਾਂ ਨਾਲ ਦਬਾ ਵੇਲਣਾ। ਇਸ ਨੂੰ ਫਿਰ ਦੂਸਰੀ ਵਾਲੀ ਸਿਖਾ ਰਹੀ ਹਾਂ। ਇਸ ਤਰ੍ਹਾਂ ਇਹਨੂੰ ਬੜੇ ਆਰਾਮ ਨਾਲ ਤੁਸੀਂ ਰੋਲ ਕਰੀ ਜਾਓ। ਜੇ ਘਿਓ ਲਗਾਉਣਾ ਚਾਹੁੰਦੇ ਤਾਂ ਘਿਓ ਲਾਓ, ਨਹੀਂ ਤਾਂ ਨਾ ਸਹੀ। ਇੱਦਾਂ ਕਰਕੇ ਇਹਨੂੰ ਇੱਦਾਂ ਦਬਾ ਦੇਣਾ। ਇਹਨੂੰ ਫਿਰ ਆਪਾਂ ਥੋੜਾ ਜਿਹਾ ਆਟਾ ਸੁੱਕੇ ਆਟੇ 'ਚ ਘੁਮਾ ਕੇ ਇਹਨੂੰ ਆਪਾਂ ਫੇਰ ਵੇਲ ਦੇਣਾ। ਇਹਨੂੰ ਚੱਕਲੇ ਤੋਂ ਚੱਕ ਲਿਆ, ਜਿਸ ਤੇ ਰੋਲਿੰਗ ਰੋਲ ਜਿੱਥੋਂ ਆਪਾਂ ਰੋਲ ਕਰਦੇ ਹਾਂ ਰੋਟੀ ਨੂੰ, ਉਹ ਚੱਕ ਲਿਆ ਤੇ ਇਹਨੂੰ ਆਪਾਂ ਲੈ ਗਏ। ਇਹਨੂੰ ਆਪਾਂ ਤਵੇ ਤੇ ਪਾਤਾ, ਇੱਕ ਪਹਿਲਾਂ ਪਾਤੀ, ਇੱਕ ਹੁਣ ਪਾਤੀ। ਇਸ ਤਰ੍ਹਾਂ ਇਹ ਛੋਟੀਆਂ ਛੋਟੀਆਂ ਬਣਾਓ, ਬਹੁਤ ਸਵਾਦ ਲੱਗਣੀਆਂ। ਜੇ ਤੁਸੀਂ ਸਾਈਜ਼ ਵੱਡਾ ਵੀ ਇਸੇ ਨੂੰ ਵੱਡੀ ਔਰ ਮੋਟੀ ਵੀ ਬਣਾ ਸਕਦੇ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਹ ਸਾਡੀ ਦੇਖੋ ਥੋੜੇ ਲੱਗਣ ਲੱਗੇ ਨਾ ਕਿ ਇਹ ਤੋਂ ਕੁੱਕ ਹੋ ਗਈ, ਮਤਲਬ ਬਣ ਗਈ। ਇਹਨੂੰ ਆਪਾਂ ਹੌਲੀ ਹੌਲੀ ਇਹਨੂੰ ਅੱਧਾ ਆਪਾਂ ਚੱਕਣਾ, ਚੱਕ ਲਿਆ, ਉਲਟਾਤਾ। ਇਸ ਤਰ੍ਹਾਂ ਹੀ ਦੂਸਰੀ ਨੂੰ ਦੇਖ ਲਓ, ਉਲਟਾ ਲਿਆ। ਜਿਹੜੇ ਜਿਹੜੇ ਲੱਗ ਰਹੀ ਹੈ ਨਾ ਆਪਣੀਆਂ, ਮੈਂ ਚਾਰ ਪਾਈਆਂ, ਜਿੱਦਾਂ ਤੁਹਾਨੂੰ ਲੱਗ ਰਹੀ ਹੈ ਤੁਸੀਂ ਉਹਨੂੰ ਉਲਟਾ ਕਰ ਸਕਦੇ ਹੋ। ਇਹ ਹਾਲੇ ਹੁਣੀ ਪਾਈ ਹੈ, ਇਹ ਹਾਲੇ ਇੰਨੀ ਨਹੀਂ ਹੋਈ ਹੋਣੀ।
ਆਪਾਂ ਰੋਟੀ ਦੇ ਦੋਨੋਂ ਪਾਸੇ ਥੋੜਾ ਥੋੜਾ ਘਿਓ ਲਗਾ ਦੇਣਾ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਜਿੰਨੀ ਮਰਜ਼ੀ ਵੱਡੀ ਬਣਾ ਲਓ। ਸ਼ਹਿਰਾਂ 'ਚ ਥੋੜੀ ਛੋਟੀ ਛੋਟੀ ਬਣਦੀ ਹੈ, ਪਿੰਡਾਂ 'ਚ ਤੇ ਪੰਜਾਬ 'ਚ, ਹਰਿਆਣੇ 'ਚ ਬਹੁਤ ਵੱਡੀਆਂ ਵੱਡੀਆਂ ਰੋਟੀਆਂ ਸੁਣਨ ਨੂੰ ਮਿਲਦੀਆਂ, ਪਰੌਂਠੀ ਬਣਾਉਂਦੇ ਆ। ਪਰ ਜਿੱਦਾਂ ਤੁਹਾਨੂੰ ਪਸੰਦ ਹੈ ਉਸ ਤਰ੍ਹਾਂ ਕਰ ਸਕਦੇ ਹੋ। ਮੈਂ ਸਾਰੀਆਂ ਤੇ ਹੁਣ ਆਪਾਂ ਘਿਓ ਲਗਾ ਦੇਣਾ। ਇਹ ਦੇਖੋ, ਜਦੋਂ ਖਾਓਗੇ ਨਾ, ਇਹ ਹੈ ਆਲੂ ਵਾਲਾ ਲੱਛਾ ਪਰੌਂਠਾ। ਅਸੀਂ ਬਣਾਏ ਸੀ ਲੱਛੇ ਪਰੌਂਠੇ, ਬਹੁਤ ਆਸਾਨੀ ਨਾਲ ਲੱਛਾ ਬਣ ਜਾਣੇ ਤੁਹਾਡੇ। ਦੇਖਣਾ ਹੁਣੇ ਜਦੋਂ ਉਤਾਰਾਂਗੀ ਨਾ ਮੈਂ ਰੋਟੀ, ਤਾਂ ਤੁਸੀਂ ਦੇਖਣਾ ਕਿ ਇੰਨੇ ਈਜ਼ੀ ਲੱਛੇ ਬਣ ਜਾਂਦਾ ਕਿ ਜਦੋਂ ਆਪਾਂ ਉਹ ਦੂਜੀ ਤਰ੍ਹਾਂ ਕਰਦੇ ਹਾਂ, ਉਹ ਥੋੜਾ ਮੁਸ਼ਕਿਲ ਕੰਮ ਹੈ, ਇਹ ਬਹੁਤ ਹੀ ਆਸਾਨੀ ਨਾਲ ਹੈ। ਆਪਾਂ ਇਹਨੂੰ ਬੜੇ ਆਰਾਮ ਨਾਲ ਚੱਕ ਕੇ ਪਲੇਟ 'ਚ ਪਾ ਦੇਣਾ। ਇਹ ਜਿਹੜੀ ਹਾਲੇ ਬਣ ਰਹੀ ਹੈ, ਇਹਨੂੰ ਉੱਦਾਂ ਦੇਖ ਲਓ। ਇਹ ਵੀ ਆਪਾਂ ਪਲੇਟ ਤੇ ਪਾਏ। ਆਪਣੀਆਂ ਸਾਰੀਆਂ ਰੋਟੀਆਂ ਬਣ ਗਈਆਂ। ਇੱਕ ਇੱਕ ਲੱਛਾ ਦੇਖੋ ਆਰਾਮ ਨਾਲ ਖੁੱਲ ਰਿਹਾ। ਜੇ ਪਲੇਨ ਹੋਏ ਤਾਂ ਦੂਸਰੀ ਤਰ੍ਹਾਂ ਬਣ ਜਾਂਦਾ ਹੈ। ਇਸੇ ਨੂੰ ਉਸ ਲੱਛੇ ਜ਼ਿਆਦਾ ਨਿਕਲਣਗੇ। ਆਪਾਂ ਦਹੀਂ ਦੇ ਨਾਲ ਸਰਵ ਕਰਾਂਗੇ। ਇਹਦੇ ਉੱਤੇ ਆਪਾਂ ਥੋੜਾ ਜਿਹਾ, ਬਹੁਤ ਜ਼ਿਆਦਾ ਨਹੀਂ ਪਾਣਾ, ਥੋੜਾ ਜਿਹਾ ਦਹੀਂ ਦੇ ਉੱਤੇ ਆਪਾਂ ਹਰਬਸ ਪਾਤੇ, ਥੋੜੀ ਜਿਹੀ ਆਪਾਂ ਇਹਦੇ ਉੱਤੇ ਚਿਲੀ ਫਲੇਕਸ ਪਾਤੇ। ਆਪਣੇ ਆਲੂ ਵਾਲੇ ਲੱਛਾ ਪਰੌਂਠਾ ਬਣ ਕੇ ਰੈਡੀ ਹੋ ਗਏ। ਆਲੂ ਵਾਲੀ ਪਰੌਂਠੀ ਕਹਿ ਸਕਦੇ ਹੋ, ਆਲੂ ਲੱਛਾ ਪਰੌਂਠਾ ਮੈਂ ਬਣਾਇਆ ਤੇ ਇਹ ਨਾਲ ਦਹੀਂ ਦੇ ਨਾਲ ਸਰਵ ਕੀਤਾ। ਜੇ ਤੁਹਾਨੂੰ ਮੈਥਡ ਅੱਛਾ ਲੱਗੇ ਔਰ ਈਜ਼ੀ ਲੱਗੇ, ਤੁਸੀਂ ਇਹਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰੋ।